ਹੁੰਦਾ।
ਆ ਜਾ ਸਮਰ ਇੱਧਰ ਆ ਜਾ ਜੀ।
ਮੈਂ ਰਿਕੁਐਸਟ ਕਰੂੰਗਾ ਡਾਕਟਰ ਰਾਹੁਲ ਜੀ, ਸਿਵਲ ਇੰਜੀਨੀਅਰ ਪ੍ਰੋਫੈਸਰ ਨੇ ਸਾਡੇ ਆਈਆਈਟੀ ਰੋਪੜ ਦੇ, ਉਹ ਆਪਣੀ ਪੀਪੀਟੀ ਸ਼ੇਅਰ ਕਰਨ ਔਰ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਕਰਨ।
करिए। मैडम, खास ऑर्डर जारी किए गए हैं त्योहारों को लेकर, जो दिवाली है, गुरुपुरब है, नए साल पे पटाखे चलाने, उसके बारे में।
ਹਾਂਜੀ, ਸਾਡੇ ਹਰ ਸਾਲ ਦੀ ਤਰ੍ਹਾਂ ਜਿਹੜੇ ਕੁਛ ਕੁਛ ਦਿਨਾਂ 'ਤੇ ਹੀ ਅਸੀਂ ਪਟਾਕੇ ਜਲਾ ਸਕਦੇ ਹੈਗੇ, ਉਹਨਾਂ ਦੇ ਅਸੀਂ ਔਡਰਸ ਦੱਸੇ ਹੈਗੇ ਆ। ਕੁਛ ਸਮੇਂ ਦੇ ਵਿੱਚ ਹੀ ਜਲਾਏ ਜਾ ਸਕਦੇ ਆ, ਉਹਦੇ ਔਡਰਸ ਅਸੀਂ ਅੱਗੇ ਕੱਢੇ ਹੈਗੇ ਆ। ਸੋ Diwali, Christmas, New Year's Eve ਔਰ ਗੁਰਪੁਰਬ ਦੇ ਦਿਨ 'ਤੇ ਹੀ ਅਸੀਂ ਪਟਾਕੇ ਜਲਾ ਸਕਦੇ ਹਾਂ। ਲੋਕਾਂ ਨੂੰ ਮੈਂ ਵੈਸੇ ਵੀ ਕਹਿਣਾ ਚਾਹੁੰਦੀ ਹਾਂ ਕਿ ਤਿਉਹਾਰ ਦਾ ਟਾਈਮ ਹੈ, ਅਸੀਂ ਇੱਕ ਦੂਜੇ ਨੂੰ ਵਧਾਈਆਂ ਦੇਈਏ ਅਤੇ ਪਰਿਆਵਰਨ ਦੀ ਵੀ ਰਾਖੀ ਕਰੀਏ ਅਤੇ ਔਡਰਸ ਦੀ ਜਿਹੜੀ ਹੈਗੀ ਹੈ ਉਹਨਾਂ ਨੂੰ ਰਿਸਪੈਕਟ ਕਰੀਏ। With these words, I wish everybody very very happy Diwali.
Timing क्या रखा गया कुछ?
ਉਹ ਆਰਡਰਸ ਦੇ ਵਿੱਚ ਕਾਫੀ ਡਿਟੇਲਾਂ ਜਿਹੜੀਆਂ ਹੈਗੀਆਂ ਉਹ ਦਿੱਤੀਆਂ ਗਈਆਂ ਨੇ ਵੱਖ-ਵੱਖ ਡੇਜ਼ ਦੇ ਵਿੱਚ ਅਤੇ ਸਾਡੇ DPRO ਸਾਹਿਬ ਸਾਰਿਆਂ ਦੇ ਨਾਲ ਇਸ ਨੂੰ ਸਾਂਝਾ ਕਰਨਗੇ।
ਮੈਡਮ, ਜਿੱਦਾਂ ਇਹਨਾਂ ਨੈਕਸਟ ਕੁਆਲਿਟੀ ਜਿਹੜੀ ਹੈ ਕਾਫੀ ਜ਼ਿਆਦਾ ਖਰਾਬ ਹੋ ਰਹੀ ਹੈ, ਜਾਂ ਅਸੀਂ ਕਹਿ ਸਕਦੇ ਹਾਂ ਹਵਾ ਦਾ ਪ੍ਰਦੂਸ਼ਣ ਵੱਧਦਾ ਜਾ ਰਿਹਾ ਵਾ।
ਜੀ।
ਹੁਣ ਹਵਾ ਦਾ ਪ੍ਰਦੂਸ਼ਣ ਜਿਸ ਤਰ੍ਹਾਂ ਵੱਧਦਾ ਜਾ ਰਿਹਾ ਵਾ, ਕੀ ਇਹ ਜਿਹੜੇ ਲੋਕ ਨਹੀਂ ਮੰਨਣਗੇ ਆਰਡਰ, ਉਹਨਾਂ 'ਤੇ ਕਾਰਵਾਈ ਵੀ ਹੋ?
ਐਬਸੋਲੂਟਲੀ, ਤੁਸੀਂ ਹਰ ਸਾਲ ਸਾਡੇ ਤੋਂ ਇਹੀ ਪੁੱਛਦੇ ਹੋ। ਆਰਡਰਸ ਤਾਂ ਹੀ ਕੱਢੇ ਜਾਂਦੇ ਆ ਕਿ ਕੋਈ ਨਾ ਮੰਨੇ ਤੇ ਆਪਾਂ ਕਾਰਵਾਈ ਕਰਾਂਗੇ।
ਮੈਮ, ਅੱਜ ਵਰਕਸ਼ਾਪ ਲਗਾਈ ਗਈ ਆ ਰੋਡ ਸੇਫਟੀ ਦੀ, ਇਹਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਹੈ?
ਜੀ। ਸੋ ਰੋਡ ਸੇਫਟੀ ਕਾਉਂਸਲ ਵੱਲੋਂ ਲੁਧਿਆਣੇ ਵਿਖੇ ਇੱਕ ਵੱਖਰੇ ਵੱਖਰੇ ਗਵਰਨਮੈਂਟ ਡਿਪਾਰਟਮੈਂਟਸ ਜਿਹੜੇ ਸਟੇਕ ਹੋਲਡਰਸ ਨੇ, ਉਹਨਾਂ ਨੂੰ ਨਾਲ ਬਿਠਾ ਕੇ ਇੱਕ ਵਰਕਸ਼ਾਪ ਕੀਤੀ ਗਈ ਹੈ ਰੋਡ ਸੇਫਟੀ ਬਾਰੇ। ਅਸੀਂ ਜਾਣਦੇ ਹਾਂ ਕਿ ਹਰ ਸਾਲ ਬਹੁਤ ਸਾਰੀਆਂ ਡੈਥਸ ਹੁੰਦੀਆਂ ਨੇ ਰੋਡ ਐਕਸੀਡੈਂਟਸ ਕਰਕੇ, ਜਿਹੜੀਆਂ ਅਵੋਇਡੇਬਲ ਹੁੰਦੀਆਂ ਨੇ। ਸੋ ਅੱਜ ਅਸੀਂ ਬੈਠ ਕੇ ਜਿਹੜੇ ਟ੍ਰੈਫਿਕ ਪਰਸਨੈਲ ਹੈਗੇ ਆ, ਉਹਨਾਂ ਨੂੰ ਵੀ ਇੱਕ ਟ੍ਰੇਨਿੰਗ ਮਿਲੇਗੀ ਕਿ ਕਿਸ ਤਰ੍ਹਾਂ ਰੋਡ ਐਕਸੀਡੈਂਟਸ ਨੂੰ ਅਵੋਇਡ ਕੀਤਾ ਜਾ ਸਕਦਾ ਹੈ। ਕੁਛ ਪਬਲਿਕ ਦੇ ਕੁਛ ਡੂਜ਼ ਐਂਡ ਡੋਂਟਸ ਜਿਹੜੇ ਨਿਕਲਣਗੇ, ਉਹ ਅਸੀਂ ਪਬਲਿਕ ਨਾਲ ਵੀ ਸਾਂਝਾ ਕਰਾਂਗੇ। ਕੁਛ ਵਿਦ ਰਿਗਾਰਡ ਟੂ ਕੋਈ ਬਲਾਈਂਡ ਟਰਨਸ ਜਾਂ ਕੁਛ ਸਟਰਕਚਰਲ ਸੇਫਟੀ ਡਿਜ਼ਾਈਨ ਐਲੀਮੈਂਟਸ ਜਿਹੜੇ ਹੈਗੇ ਆ ਰੋਡ ਕੰਸਟਰਕਸ਼ਨ ਦੇ ਵਿੱਚ, ਉਹ ਉੱਭਰ ਕੇ ਆਉਣਗੇ। ਉਹ ਵੀ ਵੱਖਰੇ ਵੱਖਰੇ ਡਿਪਾਰਟਮੈਂਟਸ ਅੱਜ ਟ੍ਰੇਨਿੰਗ ਲੈਣ ਵਾਸਤੇ ਇੱਥੇ ਮੌਜੂਦ ਨੇ। ਸਰਦੀ ਦਾ ਸਮਾਂ ਆ ਰਿਹਾ ਹੈ, ਸੋ ਜਦੋਂ ਕੋਹਰਾ ਹੁੰਦਾ ਹੈ ਉਦੋਂ ਵੀ ਰੋਡ ਐਕਸੀਡੈਂਟਸ ਜਿਹੜੇ ਹੈਗੇ ਉਹ ਵੱਧ ਜਾਂਦੇ ਨੇ। ਸੋ ਇਹਨਾਂ ਸਾਰੀਆਂ ਚੀਜ਼ਾਂ ਵਿੱਚ ਆਪਾਂ ਕਿਵੇਂ ਐਕਸੀਡੈਂਟਸ ਅਵੋਇਡ ਕਰ ਸਕਦੇ ਹਾਂ, ਉਹਦੇ ਵਾਸਤੇ ਇਹ ਵਰਕਸ਼ਾਪ ਹੈਗੀ ਹੈ।
ਅੱਛਾ ਮੈਮ, ਜਿਸ ਤਰ੍ਹਾਂ ਪਰਾਲੀ ਜਲਾਉਣ ਦੇ ਮਾਮਲੇ ਹੁਣ ਤੱਕ ਲੁਧਿਆਣੇ ਵਿੱਚ ਕਿੰਨੇ ਕੁ ਆ ਚੁੱਕੇ ਨੇ? ਕਿਸ ਤਰ੍ਹਾਂ ਤੁਸੀਂ ਵੀ ਖੁਦ ਵੀ ਜਾ ਕੇ ਜਿਹੜਾ ਕਿਸਾਨਾਂ ਨੂੰ ਜਿਹੜਾ ਜਾਗਰੂਕ ਕਰ ਰਹੇ ਹੋ, ਕੀ ਅਪੀਲ ਜਿਹੜੀ ਹੈ?
ਜੀ। ਅਸੀਂ ਇਹੀ ਹੁਣ ਕਾਫੀ ਦੇਰ ਤੋਂ ਅਸੀਂ ਕੈਂਪਸ ਕਰ ਰਹੇ ਹਾਂ। ਲੁਧਿਆਣਾ ਦੇ ਵਿੱਚ ਬਹੁਤ ਹੈਵੀ ਰਿਡਕਸ਼ਨ ਵੀ ਹੋਈ ਹੈ। ਪਿਛਲੇ ਸਾਲ 58.4% ਰਿਡਕਸ਼ਨ ਸੀਗੀ, ਇਸ ਸਾਲ ਅਰਾਊਂਡ 40% ਰਿਡਕਸ਼ਨ ਦੇ ਕਰੀਬ ਹੈ। ਅਤੇ ਕਿਉਂਕਿ ਪਿਛਲੇ ਸਾਲ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਇੰਸੀਡੈਂਟਸ ਆਏ ਸੀਗੇ, ਅਸੀਂ ਹੋਪਫੁਲ ਹੈ ਕਿ ਇਸ ਸਾਲ ਵੀ ਅਸੀਂ 50% ਦੇ ਕਰੀਬ ਰਿਡਕਸ਼ਨ ਜ਼ਰੂਰ ਦਿਖਾ ਸਕਾਂਗੇ। ਬਟ ਇਸ ਦੇ ਨਾਲ ਨਾਲ ਲੋਕਾਂ ਨੂੰ ਅਸੀਂ ਜਗ੍ਹਾ ਜਗ੍ਹਾ ਤੇ ਜਾ ਕੇ ਡਿਸਕਰੇਜ ਕਰ ਰਹੇ ਹਾਂ, ਉਹਨਾਂ ਨੂੰ ਐਜੂਕੇਟ ਵੀ ਕਰ ਰਹੇ ਹਾਂ ਕਿ ਪਰਾਲੀ ਜਲਾਉਣ ਨਾਲ ਨਾ ਕੇਵਲ ਖੇਤ ਦਾ ਨੁਕਸਾਨ ਹੁੰਦਾ ਹੈ, ਸੋਇਲ ਦੇ ਜਿਹੜੀ ਫਰਟੀਲਿਟੀ ਹੈ ਉਹਦਾ ਨੁਕਸਾਨ ਹੁੰਦਾ ਹੈ, ਬਟ ਆਲੇ ਦੁਆਲੇ ਦੇ ਜਿਹੜੇ ਏਰੀਆਜ਼ ਨੇ, ਬੱਚਿਆਂ ਦੇ, ਬਜ਼ੁਰਗ ਹੁੰਦੇ ਹੈਗੇ ਆ, ਉਹਨਾਂ ਨੂੰ ਸਾਹ ਕਰਕੇ ਵੀ ਬਹੁਤ ਦਿੱਕਤ ਆਉਂਦੀ ਹੈ। ਸੋ ਪਰਿਆਵਰਨ ਵਾਸਤੇ ਇੱਕ ਬਹੁਤ ਮਾੜੀ ਚੀਜ਼ ਹੈ and we are making sure ਕਿ ਸਾਡੇ ਜਿੰਨੇ ਵੀ ਕਲਸਟਰ ਆਫਿਸਰਸ, ਨੋਡਲ ਆਫਿਸਰਸ ਨੇ, ਉਹ ਸਾਰਾ ਟਾਈਮ ਫੀਲਡ ਦੇ ਵਿੱਚ ਜਾ ਕੇ ਇਸ ਨੂੰ ਰੋਕਣ ਦੀ ਹਰ ਪੋਸੀਬਲ ਕੋਸ਼ਿਸ਼ ਕਰ।
ਮੈਨੂੰ ਕਿਸਾਨਾਂ ਵੱਲੋਂ ਕਿਹਾ ਜਾਂਦਾ ਕਿ ਔਜ਼ਾਰ ਨਹੀਂ ਮੁਹੱਈਆ ਕਰਵਾਏ ਜਾਂਦੇ ਸਰਕਾਰ ਵੱਲੋਂ।
ਸੋ ਸਾਡੇ ਕੋਲ ਅਰਾਊਂਡ 8000 ਤੋਂ ਕਰੀਬ ਮਸ਼ੀਨਾਂ ਜਿਹੜੀਆਂ ਹੈਗੀਆਂ ਟਿਲ ਡੇਟ ਪ੍ਰੋਵਾਈਡ ਕਰਵਾਈਆਂ ਗਈਆਂ ਨੇ, ਕੋਆਪਰੇਟਿਵ ਸੁਸਾਇਟੀਜ਼ ਦੇ ਕੋਲ ਹੈਗੀਆਂ। ਪਿਛਲੇ ਸਾਲ ਕਰੀਬ 100 ਬੇਲਰ ਸੀਗੇ, ਇਸ ਸਾਲ 200 ਤੋਂ ਵੱਧ ਬੇਲਰਸ ਹੈਗੇ ਆ ਫੀਲਡ ਦੇ ਵਿੱਚ। ਐਂਡ ਜੇ ਮਸ਼ੀਨਾਂ ਨਹੀਂ ਪ੍ਰੋਵਾਈਡ ਹੋ ਰਹੀਆਂ ਹੁੰਦੀਆਂ ਤੇ 50-50% ਰਿਡਕਸ਼ਨ ਨਹੀਂ ਪੋਸੀਬਲ ਸੀਗੀ। ਸੋ ਮਸ਼ੀਨਾਂ ਵਾਧੂ ਮਾਤਰਾ ਦੇ ਵਿੱਚ ਹੈਗੀਆਂ ਤੇ ਅਸੀਂ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਹਾਂ ਕਿ ਆਪਾਂ ਕਾਹਲੀ ਨਾ ਕਰੀਏ। ਜੇ ਸਾਡਾ ਗੁਆਂਢੀ ਮਸ਼ੀਨ ਨੂੰ ਵਰਤ ਰਿਹਾ ਹੈਗਾ, ਕੁਝ ਘੰਟੇ ਵੇਟ ਕਰਕੇ ਆਪਾਂ ਵੀ ਉਸ ਮਸ਼ੀਨ ਦੀ ਇੰਤਜ਼ਾਰ ਕਰਕੇ ਉਸ ਨੂੰ ਵਰਤ ਲਈਏ। ਇਹਦੇ ਨਾਲ ਸਾਰਿਆਂ ਦਾ ਜਿਹੜਾ ਹੈਗਾ ਫਾਇਦਾ ਹੁੰਦਾ ਹੈ।
ਮੈਡਮ ਜਿਸ ਤਰ੍ਹਾਂ।
Thank you.